ਪਿੰਡ ਬੂਲਾ ਰਾਏ ਉਤਾੜ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਪੰਜਾਬ ਸਰਕਾਰ ਵੱਲੋਂ ਹਰ ਇੱਕ ਨਾਗਰਿਕ ਨੂੰ ਸਹੂਲਤਾਂ ਦੇਣ ਦਾ ਜਿਹੜਾ ਵਾਅਦਾ ਕੀਤਾ ਗਿਆ ਸੀ, ਉਹ ਵਾਅਦੇ ਕਈ ਪੂਰੇ ਵੀ ਹੋਏ ਨੇ। ਪਰ ਅਸੀਂ ਜਿਹੜਾ ਤੁਹਾਨੂੰ ਅੱਜ ਇੱਕ ਪੰਜਾਬ ਸਰਕਾਰ ਦੀ ਜਿਹੜੀ ਬਣਾਈਆਂ ਗਈਆਂ ਪੁਲਾਂ ਦੀਆਂ ਦ੍ਰਿਸ਼ ਦਿਖਾਉਣ ਜਾ ਰਹੇ ਹਾਂ, ਜਿੱਥੇ ਕਿ ਸੜਕਾਂ ਵੀ ਬਣਾਈਆਂ ਗਈਆਂ, ਜਿੱਥੇ ਕਿ ਨਹਿਰਾਂ ਵੀ ਪੱਕੀਆਂ ਕੀਤੀਆਂ ਗਈਆਂ, ਪਰ ਇੱਕ ਬੂਲਾ ਰਾਏ ਉਤਾੜ ਦੇ ਵਿੱਚ ਜਿਹੜੀ ਵੱਡੀ ਸਮੱਸਿਆ ਆ ਰਹੀ ਹੈ, ਉਹਦੀਆਂ ਮੂੰਹ ਬੋਲਦੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾਵਾਂਗੇ। ਸਾਡੇ ਨਾਲ ਪਿੰਡ ਵਾਸੀ ਵੀ ਮੌਜੂਦ ਨੇ, ਪਿੰਡ ਵਾਸੀਆਂ ਕੋਲੋਂ ਜਾਣਾਂਗੇ ਕਿ ਇਹਨਾਂ ਨੂੰ ਕੀ ਪ੍ਰੋਬਲਮ ਆ ਰਹੀ ਹੈ। ਭਾਜੀ, ਕੀ ਪ੍ਰੋਬਲਮ ਆ ਰਹੀ ਹੈ ਤੁਹਾਨੂੰ ਜਿਹੜਾ ਇਹ ਪੁਲ ਬਣਾਇਆ ਗਿਆ ਹੈ?
ਸਭ ਤੋਂ ਪਹਿਲਾਂ ਤੁਹਾਡਾ ਆਉਣ ਤੇ ਜੀ ਆਇਆਂ ਜੀ ਕਿਹਾ ਜਾਂਦਾ ਹੈ। ਪੰਜਾਬ ਸਰਕਾਰ ਵੱਲੋਂ ਕੱਸੀਆਂ ਜੁਆਏ ਸਾਰੀਆਂ ਪੱਕੀਆਂ ਕੀਤੀਆਂ ਗਈਆਂ ਨੇ, ਸਲੈਬਾਂ ਪਾਈਆਂ ਗਈਆਂ ਨੇ, ਹਰੇਕ ਪਿੰਡ ਨਹਿਰ, ਪਿੰਡ ਸੜਕ ਜਿੱਥੇ ਕਿਤੇ ਵੀ ਨਵੀਆਂ ਤਿਆਰ ਕੀਤੀਆਂ ਗਈਆਂ ਨੇ, ਪਰ ਆਹ ਸਾਡੀ ਪੁਲ ਦਾ ਬੁਰਾ ਹਾਲ ਹੈ। ਜਸਟ ਠੇਕੇਦਾਰ ਨੇ ਪੁਲ ਨੂੰ ਉੱਪਰ, ਪੁਰਾਣੀ ਪੁਲ ਨੂੰ ਉੱਪਰ ਚੱਕਿਆ ਹੈ, ਜਦ ਕਿ ਸਰਕਾਰ ਦੀਆਂ ਹਦਾਇਤਾਂ ਮੁਤਾਬਿਕ ਪੁਲ ਨੂੰ ਨਵਾਂ ਬਣਾਇਆ ਜਾਣਾ ਸੀ। ਇਹਦੇ ਵਿੱਚ ਅਸੀਂ ਇੱਕ ਲਿਖਤ ਵੀ ਸ਼ਿਕਾਇਤ ਦਰਜ ਕਰਵਾਈ ਹੈ ਵਾਟਰ ਵਿਭਾਗ ਨੂੰ ਤੇ PWD ਨੂੰ, ਪਰ ਹਾਲੇ ਤੱਕ ਕੋਈ ਸੁਣਵਾਈ ਨਹੀਂ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਇਹਦੇ ਵੱਲੇ ਧਿਆਨ ਦਿੱਤਾ ਜਾਵੇ ਤੇ ਜਿਹੜੀ ਬਣਦੀ ਕਾਰਵਾਈ ਕੀਤੀ ਜਾਵੇ, ਜਿਹੜੀ ਇਹਦੇ 'ਚ ਗਲਤੀਆਂ ਹੋਈਆਂ ਨੇ ਜਾਂ ਠੇਕੇਦਾਰ ਨੇ ਕੀਤੀਆਂ ਨੇ, JE ਨੇ ਕੀਤੀਆਂ ਨੇ, ਜਿਹੜੀ ਵੀ ਕਿਸੇ ਦੀ ਮਿਸਟੇਕ ਹੈਗੀ ਹੈ, ਉਹਨੂੰ ਪੂਰਾ ਕੀਤਾ ਜਾਵੇ ਤੇ ਪੁਲ ਨੂੰ ਮੁੜ ਤੋਂ ਬਣਾਇਆ ਜਾਵੇ। ਬਹੁਤ ਮੁਸ਼ਕਲਾਂ ਦਾ ਸਾਨੂੰ ਸਾਹਮਣਾ ਕਰਨਾ ਪੈਂਦਾ ਹੈ। ਇਸ ਦੇ ਨਾਲ ਹੀ ਸਾਡੇ ਪਿੰਡ ਦੇ ਨਾਲ ਦੋ ਚਾਰ ਪਿੰਡ ਹੋਰ ਅਗਾਂਹ ਲੱਗਦੇ ਨੇ। ਬਹੁਤ ਮੁਸ਼ਕਲਾਂ ਦਾ ਸਾਹਮਣਾ, ਤੁਸੀਂ ਵੀਡੀਓ 'ਚ ਦੇਖ ਹੀ ਚੁੱਕੇ ਹੋ ਕਿੱਦਾਂ ਅਗਾਂਹ ਧੱਕ ਧੱਕ ਕੇ ਰੇਹੜੀਆਂ ਨੂੰ, ਮੋਟਰਸਾਈਕਲ ਨੂੰ ਲਿਜਾਣਾ ਪੈਂਦਾ ਹੈ ਜੀ। ਤੇ ਕਿਰਪਾ ਕਰਕੇ ਜੀ ਸਾਡੀ ਆਵਾਜ਼ ਨੂੰ ਉੱਥੋਂ ਤੱਕ ਪਹੁੰਚਾਇਆ ਜਾਵੇ ਸਰਕਾਰ ਤੱਕ ਤੇ ਇਹਨੂੰ ਮੁੜ ਤੋਂ ਬਣਾਇਆ ਜਾਵੇ ਜੀ।
ਇਹ ਕਿੰਨੀ ਦੇਰ ਤੋਂ ਤੁਹਾਨੂੰ ਸਮੱਸਿਆ ਆ ਰਹੀ ਹੈ? ਪੁਲ ਬਣਿਆ ਕਦੋਂ ਹੈ?
ਇਹ ਜਦੋਂ ਤੋਂ ਨਹਿਰ ਬਣੀ ਉਦੋਂ ਤੋਂ ਹੀ ਸਮੱਸਿਆ ਆ ਰਹੀ ਹੈ ਜੀ। ਜਸਟ ਉਹਨਾਂ ਉੱਪਰ ਹੀ ਚੱਕੀ ਇਹਨੂੰ ਪੁਲ ਨੂੰ, ਜਦ ਕਿ ਨਵੀਂ ਬਣਾਉਣੀ ਸੀ।
ਟਾਈਮ ਕਿੰਨਾ ਹੋ ਗਿਆ, ਟਾਈਮ ਪੀਰੀਅਡ?
ਟਾਈਮ ਹੋ ਗਿਆ 1 ਮਹੀਨੇ ਦੇ ਲਗਭਗ ਹੋ ਚੁੱਕਾ ਹੈ।
ਤੇ ਜਿਹੜੀ ਇਹ ਕੰਪਲੇਂਟ ਕੀਤੀ, ਕਦੋਂ ਕੀਤੀ ਹੈ?
ਇਹਨੂੰ ਅੱਜ ਹੋ ਗਿਆ 7 ਤੋਂ 8 ਦਿਨ ਹੋ ਚੁੱਕੇ ਆ।
ਅੱਛਾ, ਇੱਕ ਮਹੀਨਾ ਪਹਿਲਾਂ ਕੰਪਲੇਂਟ ਨਹੀਂ ਕੀਤੀ?
ਪਹਿਲਾਂ ਨਹੀਂ ਕੰਪਲੇਂਟ ਕੀਤੀ ਸੀ ਜੀ। ਪਹਿਲਾਂ JE ਨਾਲ ਗੱਲ ਹੁੰਦੀ ਰਹੀ ਸੀ, ਇੱਕ ਮੁੰਡਾ ਹੈਗਾ ਪਿੰਡ ਤੋਂ, ਉਹਨੇ ਕਾਫੀ ਵਾਰ ਗੱਲ ਕੀਤੀ ਸੀ। ਉਹ ਕਹਿੰਦੇ ਅਸੀਂ ਆਵਾਂਗੇ ਤੁਹਾਡੇ ਪਿੰਡ 'ਚ, ਦੇਖ ਕੇ ਜਾਵਾਂਗੇ, ਠੇਕੇਦਾਰ ਨਾਲ ਗੱਲ ਕਰਾਂਗੇ। ਅਸੀਂ ਆਸੇ-ਪਾਸੇ ਠੇਕੇਦਾਰਾਂ ਕੋਲ ਨੰਬਰ ਲੈਣ ਦੀ ਕੋਸ਼ਿਸ਼ ਕੀਤੀ, ਜਿਹੜੇ ਬਾਕੀ ਹੈਗੇ ਨੇ ਠੇਕੇਦਾਰ, ਪਰ ਸਾਨੂੰ ਉਸ ਠੇਕੇਦਾਰ ਦਾ ਕੰਟੈਕਟ ਨੰਬਰ ਨਹੀਂ ਕਿਤੋਂ ਮਿਲਿਆ।
ਨਹੀਂ, ਜਦੋਂ ਪੁਲ ਬਣ ਰਿਹਾ ਸੀ, ਤੁਸੀਂ ਉਦੋਂ ਉਹਨਾਂ ਨਾਲ ਗੱਲ ਨਹੀਂ ਕੀਤੀ?
ਹਾਂਜੀ, ਕੀਤੀ ਸੀ, ਉਹਦਾ ਵੀ ਕੀਤੀ ਸੀ। ਕਹਿੰਦੇ ਅਸੀਂ ਕਰ ਜਾਵਾਂਗੇ ਸਹੀ। ਸਾਨੂੰ ਇੰਨੀ ਨੌਲੇਜ ਨਹੀਂ ਹੈਗੀ ਸੀ। ਉਸ ਮੁੰਡੇ ਨੂੰ, ਉਹਨੂੰ ਇੰਨੇ ਨੇ ਪੁੱਛਿਆ ਵੀ ਤੁਸੀਂ ਇਹਨੂੰ ਨਵੀਂ ਬਣਾਉਣਾ ਸੀ, ਉਹ ਕਹਿੰਦਾ ਨਹੀਂ, ਅਸੀਂ ਇਸੇ ਨੂੰ ਹੀ ਸਹੀ ਕਰ ਜਾਵਾਂਗੇ, ਪ੍ਰੋਪਰ ਤਿਆਰ ਕਰ ਦਿਆਂਗੇ। ਬਾਕੀ ਹੁਣ ਹਾਲ ਵੇਖ ਲਓ ਕੀ ਹਾਲਾਤ ਨੇ ਇੱਥੋਂ ਦੇ।
ਕੋਈ ਸੱਟਾਂ ਫੇਟਾਂ ਵੀ ਲੱਗੀਆਂ?
ਹਾਂਜੀ, ਬਹੁਤ ਜ਼ਿਆਦਾ ਜੀ। ਹੁਣ ਤਾਂ ਪੈਦਲ ਲੰਘਣਾ ਵੀ ਮੁਸ਼ਕਲ ਹੋ ਚੁੱਕਿਆ ਹੈ। ਦੋ ਚਾਰ ਇੱਥੇ ਐਕਸੀਡੈਂਟ ਹੋ ਚੁੱਕੇ ਨੇ, ਡਿੱਗ ਜਾਂਦੇ ਨੇ। ਲੜਕੀਆਂ ਲਈ ਤਾਂ ਬਹੁਤ ਹੀ ਜ਼ਿਆਦਾ ਮੁਸ਼ਕਲ ਹੈ, ਕਿਉਂਕਿ ਹਰੇਕ ਕੋਲ ਅੱਜ ਕੱਲ੍ਹ ਐਕਟਿਵਾ ਜਾਂ ਕੋਈ ਸਕੂਟਰੀ ਹੈਗੀ ਹੈ, ਉਹਨਾਂ ਲਈ ਤਾਂ ਬਹੁਤ ਹੀ ਜ਼ਿਆਦਾ ਮੁਸ਼ਕਲ ਹੈ। ਸਾਨੂੰ ਦੂਸਰੇ ਰਾਹ ਜਾਣਾ ਪੈਂਦਾ ਹੈ ਜੀ।
ਬਿਲਕੁਲ, ਜਿਹੜੀ ਕਿ ਬੜੀ ਮੰਦਭਾਗੀ ਗੱਲ ਹੈ ਕਿ ਜਿੰਨਾ ਸਰਕਾਰ ਵੱਲੋਂ ਪੈਸਾ ਆਉਂਦਾ, ਉਹ ਲਗਾਇਆ ਕਿਉਂ ਨਹੀਂ ਜਾਂਦਾ? ਜਿੰਨੀਆਂ ਸਰਕਾਰ ਵੱਲੋਂ ਸਹੂਲਤਾਂ ਆਈਆਂ ਨੇ, ਉਹ ਪਿੰਡ ਵਾਸੀਆਂ ਕੋਲ ਕਿਉਂ ਨਹੀਂ ਪਹੁੰਚਦੀਆਂ? ਬਜ਼ੁਰਗ ਵੀ ਸਾਡੇ ਨਾਲ ਮੌਜੂਦ ਨੇ। ਬਜ਼ੁਰਗੋ, ਕੀ ਕਹਿਣਾ ਚਾਹੁੰਦੇ ਹੋ? ਇੰਨੀ ਇੱਥੇ ਮਿੱਟੀ, ਇੰਨਾ ਘੱਟਾ ਹੈ, ਇੱਥੇ ਜਦੋਂ ਲੋਕ ਗੁਜ਼ਰਦੇ ਆ, ਅਗਰ ਕਿਸੇ ਨੇ ਵਿਆਹ ਸ਼ਾਦੀ 'ਚ ਜਾਣਾ ਹੋਵੇ ਤਾਂ ਮੇਕਅਪ ਤਾਂ ਇੱਥੇ ਹੀ ਹੋ ਜਾਂਦਾ ਹੈ।
ਇੱਥੇ ਹੀ ਖਤਮ ਹੋ ਜਾਂਦਾ ਕੰਮ। ਇਹ ਤਾਂ ਵੇਖੋ ਜੀ, ਆਹ ਥੱਲੇ ਪੁਲੀ ਬਣਾਈ ਨੇ, 10 ਰੁਪਈਆ ਲਾ ਕੇ ਉੱਥੇ ਪੁਲ ਚੱਕ ਕੇ ਇੱਟਾਂ ਲਾ ਗਏ ਨੇ। ਇਹ ਤਾਂ ਬੜੀ ਮੁਸ਼ਕਲ ਵਾਲੀ ਗੱਲ ਹੈ ਬਣੀ ਹੈ। ਜਿਹੜਾ ਕੋਈ ਆਉਂਦਾ ਜਾਂਦਾ ਇੱਥੇ ਵਹੀਕਲ ਉੱਥੇ ਰੁਕ ਜਾਂਦਾ ਹੈ। ਉਸ ਦਿਨ ਇੱਥੇ ਟਰੈਕਟਰ ਆਇਆ ਇੱਟਾਂ ਵਾਲਾ ਭਾਈ, ਉਹ ਇੱਥੋਂ ਹੈਗਾ, ਇਹ ਇੱਥੇ ਉਸ ਦਿਨ ਟਰੈਕਟਰ ਖੜਾ ਹੋ ਗਿਆ ਹੈ। ਇੱਥੇ 10 ਬੰਦੇ ਉੱਥੋਂ ਭੱਜ ਕੇ ਆਏ ਨੇ ਖੇਤਾਂ ਵਾਲੇ, ਉਹਨਾਂ ਡਿੱਗਿਆ ਹੈ ਤੇ ਬੜੀ ਮੁਸ਼ਕਲ ਬਚਿਆ ਹੈ। ਉਹ ਟਰੈਕਟਰ ਇੱਥੇ ਫਿਰ ਪਿੱਛਾ ਪੁੱਠਾ ਲੈ ਗਿਆ ਉਹ ਛਾਂਗੇ ਵੱਲੋਂ, ਉੱਥੋਂ ਦੀ ਲਾ ਕੇ ਫਿਰ ਉਹਨੇ ਜਾ ਇੱਟਾਂ ਤਾਰੀਆਂ ਤੇ ਇੱਥੇ ਤਾਂ ਜਾਨ।
ਕਿੰਨੇ ਕਿੰਨੇ ਪਿੰਡ ਜੁੜਦੇ ਨਾਲ?
ਇੱਥੇ 6-7 ਜੁੜਦੇ ਆ।
6-7 ਪਿੰਡਾਂ ਵਾਲਿਆਂ ਨੇ ਵੀ ਕੰਪਲੇਂਟ ਕੀਤੀ ਹੈ?
ਉਹਨਾਂ ਵੀ ਵੇਖਿਓ ਜੀ, ਆਖਿਆ ਪਿੰਡ 'ਚ, ਉਹਨਾਂ ਕਿਹਾ ਵੀ ਇਸ ਤਰ੍ਹਾਂ ਵੀ ਆਪਾਂ ਸਾਰਿਆਂ ਨਾਲ ਜੁੜ ਕੇ ਹੀ, ਤੇ ਉਹਨਾਂ ਕਿਹਾ ਵੀ ਇਹਨਾਂ ਹੱਲ ਕਰਾਈਏ। ਠੇਕੇਦਾਰ ਮਨੇ ਉਸ ਦਿਨ ਫੋਨ ਕੀਤਾ, ਉਹਨੇ ਗੱਲ ਹੀ ਨਹੀਂ ਸੁਣਿਆ।
ਮਤਲਬ ਜ਼ਿਆਦਾ ਮੁਸ਼ਕਲ ਤੁਹਾਡੇ ਪਿੰਡ ਨੂੰ ਆ ਰਹੀ ਹੈ?
ਮਨ ਬੜੀ ਮੁਸ਼ਕਲ ਆ ਰਹੀ, ਬੱਚੇ ਵੀ ਜਾਂਦੇ ਸਕੂਲ ਬੱਚੇ।
ਕਿੰਨੀ ਦੂਰ ਹੈ ਇੱਥੋਂ ਪਿੰਡ ਤੋਂ ਤੁਹਾਡਾ ਜਿਹੜਾ ਪੁਲ ਹੈ, ਕਿੰਨੀ ਦੂਰ ਹੈ?
ਕਿਲੋਮੀਟਰ।
1 ਕਿਲੋਮੀਟਰ?
1 ਕਿਲੋਮੀਟਰ।
ਸਿਰਫ 1 ਕਿਲੋਮੀਟਰ ਦੀ ਦੂਰੀ ਤੇ ਜਿਹੜਾ ਕੀ ਹੈ ਪੁਲ ਬਣਿਆ, ਬੜਾ ਹੀ ਇਹ ਘਟਨਾਵਾਂ ਨੂੰ ਜਿਹੜਾ ਕੀ ਹੈ ਆਪਦੇ ਆਪ ਆਵਾਜ਼ ਮਾਰ ਰਿਹਾ, ਕਿਉਂਕਿ ਤਸਵੀਰ ਤੁਹਾਨੂੰ ਦਿਖਾ ਦਿੰਦੇ ਆ। ਦੇਖੋ, ਆ ਜਿਹੜੀ ਮਿੱਟੀ ਹੈ, ਆ ਮਿੱਟੀ ਹੈ, ਇੰਨੀ ਕੁ ਜ਼ਿਆਦਾ ਮਿੱਟੀ ਹੈ, ਕਿਉਂਕਿ ਜਾਂ ਤਾਂ ਇਹਦੇ ਤੇ ਸੜਕ ਬਣਾਈ ਜਾਂਦੀ ਜਾਂ ਇਹਨੂੰ ਟੇਪਰ ਕਰਕੇ, ਇਹਨੂੰ ਪੱਧਰਾ ਕਰਕੇ ਪ੍ਰੋਪਰ ਇਹਦਾ ਜਿਹੜਾ ਕੀ ਹੈ ਕੀਤਾ ਜਾਂਦਾ। ਉਹ ਦੇਖੋ, ਤਸਵੀਰ ਤੁਹਾਨੂੰ ਦਿਖਾ ਦਿੰਦੇ ਆ ਕਿ ਕਿਵੇਂ ਵਿਚਾਰਾ ਮੋਟਰਸਾਈਕਲ ਵਾਲਾ ਬਾਲ ਬਾਲ ਬਚਿਆ ਹੈ। ਬਹੁਤ ਮੁਸ਼ਕਲ ਆ ਰਹੀ ਹੈ ਇਸ ਪੁਲ ਦੇ। ਕਈ ਘਟਨਾਵਾਂ ਨੂੰ ਜਿਹੜਾ ਕੀ ਹੈ ਆਪਦੇ ਆਪ ਆਵਾਜ਼ ਮਾਰ ਚੁੱਕਿਆ। ਇੱਧਰ ਤਸਵੀਰ ਤੁਹਾਨੂੰ ਦਿਖਾ ਰਹੇ ਆ ਕਿ ਜਿਹੜੀ ਇਹ ਪੁਲ ਹੈ, ਪੁਲ ਨੂੰ ਸਿਰਫ ਕੀ ਹੈ, ਸਿਰਫ ਉੱਤੇ ਹੀ ਚੱਕਿਆ ਗਿਆ ਹੈ, ਨਾ ਤਾਂ ਇਹਨੂੰ ਕੋਈ ਨਵਾਂ ਬਣਾਇਆ ਗਿਆ ਹੈ, ਨਾ ਹੀ। ਦੇਖੋ, ਆ ਜਿਹੜੇ ਦਿਖਾ ਰਹੇ ਆ ਤੁਹਾਨੂੰ, ਗੱਡੀ ਦਾ ਪਾਰਟਸ ਵਿਖਾ ਰਹੇ ਆ, ਜਿਹੜੇ ਕਿ ਮੋਟਰਸਾਈਕਲ ਦੇ ਨਾਲ ਟੱਕਰ ਹੋਈ ਸੀ ਗੱਡੀ ਦੀ। ਦੇਖੋ, ਇਹ ਜਿਹੜੀਆਂ ਆਉਣ ਵਾਲੀਆਂ ਘਟਨਾਵਾਂ ਨੂੰ ਅੰਜਾਮ ਦੇ ਸਕਦਾ। ਅਗਰ ਅੱਜ ਆਵਾਜ਼ ਨਹੀਂ ਉਠਾਈ ਗਈ ਤਾਂ ਆਉਣ ਵਾਲੇ ਟਾਈਮ ਦੇ ਵਿੱਚ, ਆਉਣ ਵਾਲੇ ਦਿਨਾਂ ਦੇ ਵਿੱਚ ਇਹ ਜਿਹੜਾ ਕੀ ਹੈ ਵੱਡੇ ਘਟਨਾਵਾਂ ਨੂੰ ਅੰਜਾਮ ਜਿਹੜਾ ਕਿ ਇੱਥੋਂ ਦੇ ਸਕਦਾ। ਸਮੱਸਿਆਵਾਂ ਜਿਹੜੀਆਂ ਕਿ ਨੇ, ਬੜੀਆਂ ਸਮੱਸਿਆਵਾਂ ਨੇ, ਸਰਕਾਰ ਹਰ ਸਮੱਸਿਆ ਵੱਲ ਧਿਆਨ ਨਹੀਂ ਦੇ ਸਕਦੀ।